ਕੀ ਗੱਲਬਾਤ ਹੋਈ ਸੀ ਮਨਜਿੰਦਰ ਸਿੰਘ ਨਾਲ? ਆਖਰੀ ਗੱਲਬਾਤ ਤੁਹਾਡੀ ਕਦੋਂ ਹੁੰਦੀ?
ਆਖਰੀ ਗੱਲਬਾਤ ਉਸੇ ਦਿਨ ਜਿਸ ਦਿਨ ਡੈਥ ਦੀ ਇੱਕ ਖਬਰ ਆਈ ਆ, ਕਾਲ ਆਈ ਆ, ਉਸ ਦਿਨ ਅੱਧਾ ਘੰਟਾ ਘੰਟਾ ਪਹਿਲਾਂ ਗੱਲ ਹੋਈ ਸੀ। ਕੰਡਾ ਵੀ ਚੁੱਭੇ ਬੱਚੇ ਨੂੰ ਤੇ ਪਿਓ ਦੇ ਕਿੰਨਾ ਦਰਦ ਹੁੰਦਾ, ਤੇ ਜੇ ਪਿਓ ਦੁਨੀਆ ਤੇ ਨਾ ਰਹੇ ਤੇ ਬੱਚੇ ਤੇ ਕੀ ਬੀਤਦੀ ਹੈ, ਇਹ ਭਲੀ ਭਾਂਤ ਜਾਣਦੇ ਨੇ ਸਾਰੇ। ਉਸ ਸਦਮੇ ਦੇ ਵਿੱਚ ਨੇ ਸਾਰੇ ਹੀ, ਜੋ ਜਿੰਨੀ ਜਿਹਦੀ ਵਾਹ ਹੈ, ਜੋ ਜਿੱਥੋਂ ਤੀਕ ਹੋ ਸਕਦਾ ਹੈ ਆਪਣਾ ਦੁੱਖ ਜ਼ਾਹਰ ਕਰਦਾ, ਸਭ ਨੇ ਕੀਤਾ।
ਤੁਹਾਡੇ ਪਿਤਾ ਜੀ ਪੂਰਨ ਸਿੰਘ ਅਰਸ਼ੀ ਮਸ਼ਹੂਰ ਢਾਡੀ ਨੇ ਔਰ ਕਾਫੀ ਜਿਹੜਾ ਕਿ ਸਿੱਖੀ ਦਾ ਪ੍ਰਚਾਰ ਵੀ ਕੀਤਾ। ਇਸ ਸਮੇਂ ਉਹ ਆਪਣੇ ਪੁੱਤ ਨੂੰ ਲੈਣ ਗਏ ਨੇ ਉਸ ਹਾਲਾਤ ਦੇ ਵਿੱਚ ਜਿਹੜਾ ਕਦੇ ਕੋਈ ਸੋਚ ਵੀ ਨਹੀਂ ਸਕਦਾ। ਕਿਵੇਂ ਦੀ ਬੀਤਦੀ ਹੋਈ ਉਹਨਾਂ ਦੇ ਮਨ?
ਦੇਖੋ ਜੀ, ਉਹ ਤਾਂ ਇਕੱਲੇ ਨੇ ਬੀਤਦੀ ਅਰਥੀਆਂ ਹਮੇਸ਼ਾ ਪੁਰਾਣੇ ਕਹਿੰਦੇ ਕਿ ਜੋ ਪੁੱਤਾਂ ਦੇ ਸਿਰਾਂ ਤੇ ਜਿਹੜੀਆਂ ਉਹ ਪਿਓ ਜਾਣ ਤੇ ਠੀਕ ਆ, ਜਦੋਂ ਪਿਓ ਦੇ ਹੁੰਦਿਆਂ ਪੁੱਤ ਚੱਲ ਜਾਂਦਾ ਤੇ ਉਹ ਤੇ ਸਮਝ ਸਕਦੇ ਹਾਂ ਕਿ ਲੱਕ ਟੁੱਟਣ ਵਾਲੀ ਗੱਲ ਹੁੰਦੀ ਹੈ।
ਅਕਸਰ ਹੀ ਨੌਜਵਾਨ ਵਿਦੇਸ਼ਾਂ ਦਾ ਰੁਖ ਕਰਦੇ ਨੇ, ਵਿਦੇਸ਼ਾਂ ਦੇ ਵਿੱਚ ਜਾਂਦੇ ਨੇ ਚੰਗੇ ਸੁਪਨੇ ਸਾਕਾਰ ਕਰਨ ਲਈ। ਉਹ ਵਿਦੇਸ਼ਾਂ ਵਿੱਚ ਜਾ ਕੇ ਆਪਣੀ ਮਿਹਨਤ ਕਰਦੇ ਨੇ ਤੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ। ਇਸੇ ਤਰ੍ਹਾਂ ਹੀ ਅੰਮ੍ਰਿਤਸਰ ਦੇ ਲੱਖਾ ਸਿੰਘ ਪਲਾਟ, ਜੋ ਕਿ ਦੱਖਣੀ ਹਲਕੇ ਵਿੱਚ ਪੈਂਦਾ ਹੈ, ਉੱਥੋਂ ਦਾ ਇੱਕ ਨੌਜਵਾਨ ਮਨਜਿੰਦਰ ਸਿੰਘ, ਜੋ ਕਿ ਕਾਫੀ ਸਮਾਂ ਪਹਿਲਾਂ ਅਮਰੀਕਾ ਦੇ ਵਿੱਚ ਗਿਆ ਸੀ ਰੋਜੀ ਰੋਟੀ ਕਮਾਉਣ ਵਾਸਤੇ, ਪਰ ਪਰਿਵਾਰ ਨੂੰ ਇੱਕ ਸੂਚਨਾ ਮਿਲਦੀ ਹੈ ਕਿ ਕਿਸੇ ਕਾਰਨ ਉਹਨਾਂ ਦੀ ਡੈਥ ਹੋ ਗਈ ਹੈ। ਸੋ ਅਜੇ ਤੱਕ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਉਹ ਨਹੀਂ ਮਿਲੀ। ਵਾਪਸ ਲਿਆਉਣ ਦੇ ਲਈ ਪਰਿਵਾਰ ਦੇ ਜਿਹੜੇ ਮੁਖੀ ਨੇ, ਜਿਹੜੇ ਕਿ ਮਸ਼ਹੂਰ ਢਾਡੀ ਪੂਰਨ ਸਿੰਘ ਅਰਸ਼ੀ, ਜੋ ਕਿ ਵਿਦੇ- ਉੱਥੇ ਪਹੁੰਚੇ ਹੋਏ ਨੇ। ਸੋ ਸਭ ਤੋਂ ਪਹਿਲਾਂ ਤੁਹਾਨੂੰ ਉਸ ਘਰ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ, ਜਿੱਥੇ ਕਿ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਪਰਿਵਾਰਕ ਜਿਹੜਾ ਕਿ ਪਰਿਵਾਰ ਇਸ ਸਮੇਂ ਦੁੱਖ ਦੇ ਵਿੱਚ ਹੈ, ਸਦਮੇ ਦੇ ਵਿੱਚ ਹੈ, ਕਿਉਂਕਿ ਤਕਰੀਬਨ ਮਨਜਿੰਦਰ ਸਿੰਘ ਨੂੰ ਕਾਫੀ ਸਮਾਂ ਹੋ ਗਿਆ ਸੀ ਜੋ ਕਿ ਅਮਰੀਕਾ ਦੇ ਵਿੱਚ ਗਏ ਹੋਏ ਸਨ। ਫੋਨ ਤੇ ਹੀ ਅਕਸਰ ਹਮੇਸ਼ਾ ਗੱਲਬਾਤ ਹੁੰਦੀ ਸੀ। ਸੋ ਵਿਆਹੇ ਹੋਏ ਨੇ, ਦੋ ਬੱਚੇ ਨੇ ਉਹਨਾਂ ਦੇ। ਸੋ ਬੱਚਿਆਂ ਨੂੰ ਵੀ ਆਪਣੇ ਪਿਤਾ ਨਾਲ ਫੋਨ ਤੇ ਹੀ ਹਮੇਸ਼ਾ ਗੱਲ ਕੀਤੀ ਹੈ, ਪਰ ਜਦੋਂ ਇਸ ਤਰ੍ਹਾਂ ਦਾ ਜਿਹੜਾ ਭਾਣਾ ਵਾਪਰਿਆ, ਸੋ ਬਹੁਤ ਹੀ ਮ- ਮੰਦਭਾਗੀ ਘਟਨਾ ਹੈ। ਪਰਿਵਾਰ ਸਦਮੇ ਦੇ ਵਿੱਚ ਹੈ, ਇਲਾਕਾ ਨਿਵਾਸੀ ਇਕੱਠੇ ਹੋਏ ਨੇ ਘਰ ਦੇ ਵਿੱਚ, ਸੋ ਸੋਗ ਦਾ ਲਹਿਰ ਹੈ। ਸੋ ਗੱਲਬਾਤ ਕਰਾਂਗੇ ਪਰਿਵਾਰ ਦੇ ਨਾਲ। ਅ, ਕੀ ਗੱਲਬਾਤ ਹੋਈ ਸੀ ਮਨਜਿੰਦਰ ਸਿੰਘ ਨਾਲ? ਆਖਰੀ ਗੱਲਬਾਤ ਤੁਹਾਡੀ ਕਦੋਂ ਹੁੰਦੀ?
ਆਖਰੀ ਗੱਲਬਾਤ ਉਸੇ ਦਿਨ ਜਿਸ ਦਿਨ ਡੈਥ ਦੀ ਇੱਕ ਖਬਰ ਆਈ ਆ, ਕਾਲ ਆਈ ਆ, ਉਸ ਦਿਨ ਅੱਧਾ ਘੰਟਾ ਘੰਟਾ ਪਹਿਲਾਂ ਗੱਲ ਹੋਈ ਸੀ ਉਹਦੇ ਨਾਲ ਕਿ ਮੈਂ ਠੀਕ ਹਾਂ, ਬਿਲਕੁਲ ਵਧੀਆ, ਤਿੰਨ ਘੰਟੇ ਦੇ ਵਿੱਚ ਮੈਂ ਬਾਅਦ ਚੋਂ ਆਪਣਾ ਅ, ਕੈਲੀਫੋਰਨੀਆ ਪਹੁੰਚ ਜਾਣਾ। ਉਸ ਤੋਂ ਬਾਅਦ ਆਹ ਨਿਊਜ਼ ਆ ਗਈ ਕਿ ਆਪਣਾ ਡੈਥ।
ਕਿੰਨਾ ਸਮਾਂ ਹੋ ਗਿਆ ਸੀ ਮਨਜਿੰਦਰ ਨੂੰ ਗਏ?
ਅਪਰੋਕਸੀਮੇਟਲੀ ਪੰਜ ਸਾਢੇ ਚਾਰ ਪੰਜ ਸਾਲ ਦੇ ਲਾਗੇ ਬੰਨੇ ਸਮਾਂ ਹੋ ਗਿਆ ਸੀਗਾ, ਇੱਕ ਵਾਰ ਵੀ ਨਹੀਂ ਆਇਆ ਵਿੱਚ।
ਜੇਕਰ ਬੱਚਿਆਂ ਦੀ ਗੱਲ ਕਰੀਏ ਤਾਂ ਦੋ ਬੱਚੇ ਨੇ ਉਹਦੇ, ਜਦੋਂ ਗਏ ਹੋਣਗੇ ਤਾਂ ਛੋਟੇ ਛੋਟੇ ਨੇ ਨੇ ਤੇ ਫੋਨ ਤੇ ਹਮੇਸ਼ਾ ਅਕਸਰ ਗੱਲਬਾਤ ਹੁੰਦੀ ਹੈਗੀ। ਅੱਜ ਬੱਚਿਆਂ ਤੇ ਕੀ ਬੀਤ ਰਹੀ?
ਦੇਖੋ ਜੀ, ਸਾਰੇ ਬੱਚਿਆਂ ਵਾਲੇ ਆ, ਮੇਰੇ ਕਹਿਣ ਦੇ ਨਾਲੋਂ ਖੁਦ ਮਹਿਸੂਸ ਕਰ ਸਕਦੇ ਹੋ ਕਿ ਜੇ ਕਿਤੇ ਕੰਡਾ ਵੀ ਚੁੱਭੇ ਬੱਚੇ ਨੂੰ ਤੇ ਪਿਓ ਦੇ ਕਿੰਨਾ ਦਰਦ ਹੁੰਦਾ, ਤੇ ਜੇ ਪਿਓ ਦੁਨੀਆ 'ਤੇ ਨਾ ਰਹੇ ਤੇ ਬੱਚੇ 'ਤੇ ਕੀ ਬੀਤਦੀ ਹੈ, ਇਹ ਭਲੀ ਭਾਂਤ ਜਾਣਦੇ ਨੇ ਸਾਰੇ। ਉਹ ਸਦਮੇ ਦੇ ਵਿੱਚ ਨੇ ਸਾਰੇ ਹੀ, ਜੋ ਜਿੰਨੀ ਜਿਹਦੀ ਵਾਹ ਹੈ, ਜੋ ਜਿੱਥੋਂ ਤੀਕ ਹੋ ਸਕਦਾ ਹੈ ਆਪਣਾ ਦੁੱਖ ਜ਼ਾਹਰ ਕਰਦਾ, ਸਭ ਨੇ ਕੀਤਾ। ਬਸ ਇਹ ਦੁੱਖ ਦਾ ਮਾਹੌਲ ਹੈ ਘਰ ਦੇ ਵਿੱਚ।
ਕੰਮ ਕੀ ਕਰਦੇ ਸੀ ਉੱਥੇ?
ਕੰਮ ਉਹਨੇ ਦੀ ਪਹਿਲਾਂ ਤਾਂ ਕੁਝ ਸਮਾਂ ਪਹਿਲਾਂ ਸਟੋਰ 'ਤੇ ਵੀ ਕੰਮ ਕੀਤਾ, ਉੱਥੇ ਵੀ ਉਹਦੇ ਨਾਲ ਹੈਪਨਿੰਗ ਹੈਗੀ, ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਉਹ ਵੀ ਵੀਡੀਓ ਕਾਲ ਕੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ। ਫਿਰ ਇਹਨੇ ਜੋ ਜਿੰਨਾ ਕੈਸ਼ ਸੀਗਾ ਸਾਰਾ ਦੇ ਦਿੱਤਾ ਉਹਨਾਂ ਨੂੰ। ਉਸ ਤੋਂ ਬਾਅਦ ਉਹਦੇ ਨਾਲ ਆਪਣਾ ਚੋਰੀ ਵੀ ਹੋਈ, ਉਹਦੇ ਨਾਲ ਚੋਰੀ ਹੋਈ ਉਹਦੀ, ਫਿਰ ਗੱਡੀ ਚੋਰੀ ਹੋ ਗਈ। ਟ੍ਰੈਜਡੀਆਂ ਬਹੁਤ ਹੁੰਦੀਆਂ ਰਹੀਆਂ, ਪਰ ਇਕੱਲਾ ਸਭ ਕੁਛ ਝੇਲਦਾ ਰਿਹਾ। ਕੰਮ ਉਹਦੇ ਵਕਤ ਬਦਲਦਾ ਰਿਹਾ, ਕਦੀ ਟਰੱਕ 'ਤੇ ਚਲ ਗਿਆ, ਕਦੀ ਸਟੋਰ 'ਤੇ ਆ ਗਿਆ, ਕਦੀ ਆਪਣਾ ਕਿਸੇ ਕੰਮ 'ਚ ਜਿੱਦਾਂ ਆਹ ਜਿਹੜਾ ਸਪੇਅਰ ਪਾਰਟਸ ਵਗੈਰਾ ਦਾ ਜਿਹੜਾ ਰਿਪੇਅਰਿੰਗ ਦਾ ਕੰਮ, ਉਹ ਵੀ ਕੰਮ ਕਰਦਾ ਰਿਹਾ ਜੀ। ਹੁਣ ਲਾਸਟ ਜਦੋਂ ਗੱਲ ਹੁੰਦੀ ਉਦੋਂ ਟਰੱਕ 'ਤੇ ਸੀਗਾ ਜੀ। ਹਾਂਜੀ।
ਅਕਸਰ ਦੇਖਿਆ ਜਾਂਦਾ ਕਿ ਜਦੋਂ ਨੌਜਵਾਨ ਵਿਦੇਸ਼ੀ ਧਰਤੀ 'ਤੇ ਕੰਮ ਕਰਨ ਲਈ ਜਾਂਦੇ ਨੇ ਤਾਂ ਉੱਥੋਂ ਦੇ ਜਿਹੜੇ ਕਿ ਕਈ ਵਾਰੀ ਉਹਨਾਂ ਦੇ ਮਾਲਕ ਪੈਸੇ ਨਹੀਂ ਦਿੰਦੇ ਜਾਂ ਉਹਨਾਂ ਤੋਂ ਕੰਮ ਕਰਵਾ ਕੇ ਉਹਨਾਂ ਦੀ ਮਿਹਨਤ ਰੱਖ ਲੈਂਦੇ ਨੇ, ਤੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ।
ਬਿਲਕੁਲ ਜੀ, ਇਹ ਭਾਣਾ ਸਾਡੇ ਪਰਿਵਾਰ ਦੇ ਨਾਲ ਵਾਪਰ ਚੁੱਕਾ, ਮੇਰੇ ਬ੍ਰਦਰ ਦੇ ਨਾਲ। ਉਹ ਕਾਫੀ ਲੰਮਾ ਟਾਈਮ ਕੰਮ ਕਰਾ ਕੇ ਤੇ ਪੈਸੇ ਨਹੀਂ ਦਿੱਤੇ ਗਏ, ਜਿਸ ਦੇ ਕਾਰਨ ਕਾਫੀ ਬੈਕਫੁੱਟ 'ਤੇ ਉਹ ਆ ਗਿਆ ਸੀਗਾ। ਈਵਨ ਕਿ ਆਪਣੀ ਗੱਡੀ ਵੀ ਉਹਨੂੰ ਔਕਸ਼ਨ 'ਤੇ ਲਾ ਕੇ ਵੇਚਣੀ ਪਈ, ਕਿਉਂਕਿ ਤੁਹਾਨੂੰ ਪਤਾ ਕਿ ਵੱਡੇ ਸ਼ਹਿਰਾਂ ਦੇ ਵਿੱਚ ਵੱਡੇ ਖਰਚੇ। ਜਦੋਂ ਸਾਲ ਡੇਢ ਸਾਲ ਦੇ ਤਕਰੀਬਨ ਕੰਮ ਕਰਵਾਇਆ, ਮਾਲਕ ਨੇ ਪੈਸੇ ਨਹੀਂ ਦਿੱਤੇ, ਕੋਰਟ ਦੇ ਵਿੱਚ ਕੇਸ ਲੱਗਾ, ਪਰ ਉਸ ਕੋਰਟ ਦੇ ਵਿੱਚ ਕੇਸ ਲੱਗੇ ਸਾਡੇ ਨਾਲ ਗੱਲ ਜ਼ਰੂਰ ਹੁੰਦੀ ਸੀ ਅਤੇ ਕਹਿੰਦੇ ਮੈਂ ਫੋਲੋ ਅਪ ਕਰ ਰਿਹਾ। ਸਾਡੇ ਕੋਲ ਉਸ ਕੋਈ ਕੇਸ ਦੀ ਕੋਈ ਜਾਣਕਾਰੀ ਨਹੀਂ ਹੈ। ਇਸੇ ਕਰਕੇ ਮੈਂ ਅਪੀਲ ਕਰ ਰਿਹਾ ਕਿ ਜੋ America ਦੇ ਵਿੱਚ ਵਸਦੇ ਜਿੰਨੇ ਵੀ ਨੇ ਉਹ ਲੋਕ ਸਿਆਣੇ ਸਾਡੇ ਭਰਾ ਜਾਂ ਜੋ ਵੀ ਲਾਇਰ ਨੇ ਜਾਂ ਜੋ ਵੀ ਸਾਡੀ ਕਮਿਊਨਿਟੀ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਮੈਂ ਇਹੀ ਬੇਨਤੀ ਕਰਦਾ ਕਿ ਜੋ ਵੀ ਉਹਦੀਆਂ ਸਾਰੀਆਂ ਐਕਟੀਵਿਟੀਜ਼ ਸੀਗੀਆਂ, ਡਾਕੂਮੈਂਟ ਸੀਗੇ ਜਾਂ ਜੋ ਵੀ ਸੀਗਾ, ਉਹਦੇ ਬਾਰੇ ਪ੍ਰੋਪਰ ਪੂਰੀ ਜਾਣਕਾਰੀ ਫਾਦਰ ਸਾਹਿਬ ਦੇ ਇਕੱਲੇ ਹੋ ਇਕੱਲੇ ਆ ਨਾਲ ਉਹ ਕਲੈਕਟ ਨਹੀਂ ਕਰ ਪਾ ਰਹੇ, ਤੇ ਉਹ ਸਾਰੇ ਵੀਰ ਭਰਾ ਜੋ ਵੀ ਲਾ ਕੇ ਉਹਦੇ ਨਾਲ ਮਿਹਨਤ ਕਰਵਾ ਕੇ ਤੇ ਉਹ ਸਾਰੀ ਜਾਣਕਾਰੀ ਉਹਨੂੰ ਹਾਸਲ ਕਰਕੇ ਦੇਣ, ਤਾਂ ਜੋ ਕੀ ਸੀਗਾ, ਕੀ ਉਹਦੇ ਕੋਲ ਸੀਗਾ। ਜੇ ਕਹੀਏ ਕਿ ਸਾਨੂੰ ਪਤਾ, ਸਾਨੂੰ ਕੁਛ ਵੀ ਨਹੀਂ ਪਤਾ ਕਿ ਉਹਦੇ ਕੋਲ ਕੀ ਸੀ, ਗੱਡੀ ਕਿ ਕਿੱਥੇ ਉਹਦੀ, ਜਾਂ ਉਹਦੇ ਡਾਕੂਮੈਂਟਸ ਕਿੱਥੇ ਆ, ਉਹਦੇ ਇਲੈਕਟ੍ਰੋਨਿਕਸ ਸਮਾਨ ਕਿੱਥੇ ਆ ਜਾਂ ਉਹਦੇ ਕੱਪੜੇ ਕਿੱਥੇ, ਕੁਛ ਜਾਣਕਾਰੀ ਨਹੀਂ ਹੈ। ਜਿਹੜੇ ਨਾਲ ਰਹਿੰਦੇ ਸੀ ਉਹਨਾਂ ਨਾਲ ਫੋਨ 'ਤੇ ਗੱਲ ਕੀਤੀ, ਕਹਿੰਦੇ ਸਾਡੇ ਕੋਲ ਉਹਦਾ ਕੁਛ ਨਹੀਂ।
ਤੁਹਾਡੇ ਪਿਤਾ ਜੀ ਪੂਰਨ ਸਿੰਘ ਅਰਸ਼ੀ ਮਸ਼ਹੂਰ ਢਾਡੀ ਨੇ ਔਰ ਕਾਫੀ ਜਿਹੜਾ ਕਿ ਸਿੱਖੀ ਦਾ ਪ੍ਰਚਾਰ ਵੀ ਕੀਤਾ। ਇਸ ਸਮੇਂ ਉਹ ਆਪਣੇ ਪੁੱਤ ਨੂੰ ਲੈਣ ਗਏ ਨੇ ਉਸ ਹਾਲਾਤ ਦੇ ਵਿੱਚ ਜਿਹੜਾ ਕਦੇ ਕੋਈ ਸੋਚ ਵੀ ਨਹੀਂ ਸਕਦਾ। ਕਿਵੇਂ ਦੀ ਬੀਤਦੀ ਹੋਈ ਉਹਨਾਂ ਦੇ ਮਨ?
ਦੇਖੋ ਜੀ, ਉਹ ਤਾਂ ਇਕੱਲੇ ਨੇ। ਵੀਰ ਦੀ ਅਰਥੀਆਂ ਹਮੇਸ਼ਾ ਸਿਆਣੇ ਕਹਿੰਦੇ ਕਿ ਜੋ ਪੁੱਤਾਂ ਦੇ ਸਿਰਾਂ 'ਤੇ ਜਿਹੜੀਆਂ ਉਹ ਪਿਓ ਜਾਣ ਤੇ ਠੀਕ ਆ, ਜਦੋਂ ਪਿਓ ਦੇ ਹੁੰਦਿਆਂ ਪੁੱਤ ਚੱਲ ਜਾਂਦਾ ਤੇ ਉਹ ਤੇ ਸਮਝ ਸਕਦੇ ਹਾਂ ਕਿ ਲੱਕ ਟੁੱਟਣ ਵਾਲੀ ਗੱਲ ਹੁੰਦੀ ਹੈ। ਮੇਰਾ ਵੀ ਅੱਜ ਮਤਲਬ ਇੱਕ ਟੁੱਟੀ ਗੱਲ ਆ, ਮੇਰੀ ਬਾਂਹ ਟੁੱਟਣ ਵਾਲੀ ਗੱਲ ਹੈ ਕਿ ਦੋ ਭਾਈ ਇਕੱਲਾ ਪੈਦਾ ਇਕੱਲੇ ਇਕੱਲੇ ਪਏ ਨੇ। ਕਈ ਵਾਰੀ ਕਹਿ ਦਿੰਦੇ ਮੈਂ ਤੂੰ ਵੀ ਇਕੱਲਾ, ਪਰ ਜਦੋਂ ਸਟਾਰਟ ਇੱਕ ਪਿਆ ਹੁੰਦਾ, ਇੱਕ ਵਿਆਹ ਕੇ ਅਸੀਂ ਦੋ ਆ, ਉਦੋਂ ਭਾਵਨਾਵਾਂ ਜਿਹੜੀਆਂ ਇਹ ਬੰਦਾ ਸੋਚਦਾ ਕਿ ਮੈਂ ਆਹ ਕਰ ਲੂੰ ਤੇ ਫਿਰ ਸਲਾਹ ਨਾਲ ਜੋ ਚੱਲਣ ਦਾ ਮ ਵਧੀਆ ਲੱਗਦਾ। ਅਸੀਂ ਦੋਵੇਂ ਭਰਾ ਬਿਲਕੁਲ ਅੱਜ ਵਿਆਹ ਉਹਦੇ ਨੂੰ ਅਠਾਰਾਂ ਉੱਨੀ ਸਾਲ ਹੋ ਚੱਲੇ ਆ, ਪਰ ਮੇਰੇ ਨੂੰ ਵੀ ਹੋ ਚੱਲੇ ਆ। ਇਕੱਠਾ ਪਰਿਵਾਰ ਸਹੁੰਆਂ ਖਾ ਕੇ ਕਦੀ ਅੱਡ ਨਹੀਂ ਹੋਣਾ, ਇੰਨਾ ਪਿਆਰ। ਤੇ ਮੈਨੂੰ ਚੁੱਭੇ ਦਾ ਵੀ ਅੱਜ ਉਹ ਵਿਆਹ।
ਜਦ ਤੱਕ ਇਹ ਜਿਹੜੀ ਕਰ ਲਿਆ ਵੇ, ਪਰ ਜੇ ਕਾਫੀ ਸਾਰੋਂ ਤੱਕ ਕਿਹੜੀਆਂ ਮੁਸ਼ਕਿਲ ਨੇ ਔਰ ਕੀ ਅਪੀਲ ਕਰਨਾ ਜਿਹੜਾ ਸਾਥ
ਮੁਸ਼ਕਿਲਾਂ ਘਰ ਦੀ ਕਿ ਜਦੋਂ ਖਰਾਬ ਆਪਣੇ ਇੰਡੀਆ ਚ ਸੀਗੀ ਤੇ ਉੱਥੇ ਸੀ ਜਿਹੜੇ ਗਿਆਰਾਂ ਬਾਰਾਂ ਸੀਗਾ, ਕੋਈ ਉਹਨਾਂ ਦੇ ਕੋਲੋਂ ਅਟਾਰਨੀਜ਼ ਮੰਗੀਆਂ ਦੀ ਸਰਕਾਰ, ਉਹ ਅਸੀਂ ਅਥਾਰਟੀ ਪ੍ਰੋਵਾਈਡ ਕੀਤੀਆਂ, ਬਟ ਉਹ ਰਾਤ ਵੀਡੀਓ ਕੀਤੀ, ਫਿਰ ਉੱਥੇ ਗਏ। ਹੁਣ ਉੱਧਰ ਦਾ ਕੀ ਪ੍ਰੋਟੋਕਾਲ, ਕੀ ਲਾਅ ਹੈ, ਉਹਦੇ ਬਾਰੇ ਜਾਣਕਾਰੀ ਨਾ ਕਰਕੇ ਉਹਨਾਂ ਦਾ ਫੇਸ ਵੀ ਨਹੀਂ ਆ ਗਿਆ ਕਿ ਸਾਨੂੰ ਨਹੀਂ ਯਕੀਨ ਸੀ ਉਹ ਇਹਨਾਂ ਦੀ। ਈਵਨ ਕਿ ਘਰ ਵਿੱਚ ਜੋ ਉਹਨਾਂ ਦੇ ਵਾਈਫ ਆ, ਉਹਨਾਂ ਨਾਲ ਵੀਡੀਓ ਕਾਲ ਕਰਕੇ ਵਿਖਾਇਆ, ਕੁਛ ਪੇਪਰ ਕੀਤੇ। ਸੋ ਸਾਰੀਆਂ ਜਾਣਕਾਰੀਆਂ ਜੋ ਆ ਉਹ ਉੱਧਰ ਦੇ ਰਹਿਣ ਵਾਲੇ ਵਸਨੀਕਾਂ ਨੂੰ ਜ਼ਿਆਦੀਆਂ ਪਤਾ। ਤੇ ਮੇਰੀ ਅਪੀਲ ਆ ਕਿ ਇੱਕ ਪ੍ਰਚਾਰਕ ਹੋਣ ਦੇ ਨਾਤੇ ਜਾਂ ਉਹਨਾਂ ਦੇ ਜੋ ਵੀ ਸਹੀ ਉਹਨਾਂ ਆਪਣੀ ਸਾਰੀ ਦੀ ਜਰਨੀ ਉਹਦੇ ਕੁਛ ਤਾਂ ਇਹੋ ਜਿਹੇ ਹੋਣ ਜਿਹੜੇ ਦਿਲ ਵਿੱਚ ਰੱਖ ਕੇ।
ਜਗ੍ਹਾ ਨੇ ਜਿਸ ਤੇ ਲੋਕ ਸੰਪਰਕ ਸਕਣ, ਤੁਹਾਡੀ ਕੇ ਹਾਲ?
ਉਹ ਇਸ ਵਕਤ ਹੈਗੇ ਨੇ ਦੀਪ ਸਿੰਘ ਗੁਰਦੁਆਰਾ, ਉੱਥੇ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਨੇ। ਗੁਰਦੁਆਰਾ ਸਾਹਿਬ ਦੇ ਮਤਲਬ ਜੋ ਕੋਈ ਸ਼ਾਇਦ ਉਹਨਾਂ ਨੂੰ ਰਿਹਾਇਸ਼ ਹੋਈ ਆ ਉੱਥੋਂ ਸਾਡੇ ਸੁਖਵਿੰਦਰ ਸਿੰਘ ਜੀ ਵਿਕੂ ਕਰਕੇ ਰਹਿਣ ਵਾਲੇ ਢਾਡੀ ਸਿੰਘ ਨੇ, ਉਹਨਾਂ ਨੇ ਕਾਫੀ ਮਦਦ ਕੀਤੀ, ਰਾਤ ਏਅਰਪੋਰਟ ਤੋਂ ਲਿਆ ਕੇ ਉਹਨਾਂ ਨੂੰ ਫਿਰ ਉੱਥੇ ਤੇ ਉੱਥੇ ਜੋ ਹੈਗਾ two nine six three six nine one seven, ਇਹ ਉਹਨਾਂ ਦਾ ਸਪੀਡ ਜੋ ਕਿ ਦੀਪ ਸਿੰਘ ਜੀ ਗੁਰਦੁਆਰੇ ਨੇ ਉੱਥੋਂ ਦਾ ਨੰਬਰ ਆ। ਤੇ ਜੇ ਇਹ ਨੰਬਰ ਨਾ ਲੱਗੇ ਤਾਂ ਪੰਜਾਬ ਦੇ ਵਿੱਚ ਮੇਰਾ ਨੰਬਰ ਜੋ eight one double zero double double six zero seven, ਇਸ 'ਤੇ ਗੱਲ ਕਰਕੇ ਤਾਂ ਜੋ ਮੈਂ ਤੁਹਾਡਾ ਮੈਸੇਜ ਕਨਵੇ ਕਰਕੇ ਉੱਧਰ ਤੇ ਆਪ ਤੁਹਾਡੇ ਕੋਲੋਂ ਹੈਲਪ ਲੈ ਸਕਾਂ। ਮੇਰੀ ਬੇਨਤੀ ਆ ਕਿ ਵੱਧ ਤੋਂ ਵੱਧ ਜਿੰਨਾ ਵੀ ਤੁਸੀਂ ਇਸ ਦੇਖ ਰਹੇ ਹੋ ਆਪ ਨੂੰ, ਇਹਨੂੰ ਵੱਧ ਸ਼ੇਅਰ ਕਰ ਤੱਕ ਪਹੁੰਚਾ, ਤਾਂ ਜੋ ਆ ਲੋਕ ਨੇ ਜਿਹਨਾਂ ਚੰਗੀ ਸੋਚ ਦੇ ਮਾਲਕ ਨੇ, ਹਰੇਕ ਦੀ ਚੰਗੀ ਸੋਚ, ਪਰ ਟਾਈਮ ਦੀ ਕਮੀ ਹੋਣ ਨਾ ਹੋਣ ਕਰਕੇ, ਕਮੀ ਕਮੀ ਹੋਣ ਕਰਕੇ ਕਈ ਵਾਰੀ ਨਹੀਂ ਬੰਦਾ ਜਾ ਸਕਦਾ। ਪਰ ਫਿਰ ਵੀ ਮੈਂ ਕਹਿੰਦਾ ਕਿ ਟਾਈਮ 'ਚੋਂ ਟਾਈਮ ਕੱਢ ਕੇ ਇੱਕ ਬਜ਼ੁਰਗ ਦਾ ਸਾਥ, ਉਹਨਾਂ ਉਮਰ ਵੀ ਸਾਲ ਦੇ ਤੇ ਇੱਕ ਦਾ ਇੰਨਾ ਮਤਲਬ ਕਬਰਾਂ ਪਾ ਰਿਹਾ ਤਾਂ ਅੰਮ੍ਰਿਤਸਰ ਪੰਜਾਬ ਲਿਆਂਦਾ ਕੇ ਨੂੰ ਜਾ ਸਕੇ, ਕੋਈ ਰਾਹ ਨਹੀਂ ਹੋਇਆ। ਮੇਰੀ ਲਾ ਬਸ ਧੰਨਵਾਦ।
ਲੋਕਾਂ ਵਾਸਤੇ ਵੀ ਇੱਥੇ ਪਹੁੰਚੇ ਨੇ ਅਹ ਇਲਾਕੇ ਦੇ ਵਿੱਚ ਇਲਾਕੇ ਦਾ ਨੌਜਵਾਨ ਮਨਜਿੰਦਰ ਸਿੰਘ ਜੋ ਕਿ ਰੋਜ਼ਗਾਰ ਲਈ ਜਾਂਦਾ ਹੈ, ਉਹ ਚੰਗੇ ਭਵਿੱਖ ਤੇ ਚੰਗੇ ਸੁਪਨੇ ਲਈ ਗਿਆ ਸੀ। ਕਿਵੇਂ ਦੇਖਦੇ ਹੋ ਜਿਹੜੀ ਅੱਜ ਘਟਨਾ ਵਾਪਰੀ?
ਜੀ ਬਿਲਕੁਲ ਗੱਲ ਤੁਹਾਡੀ ਸਹੀ ਆ ਕਿ ਇਸ ਟਾਈਮ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਆ।
ਸੋ ਬੜੀ ਮਾੜੀ ਇਹ ਘਟਨਾ ਜਿਹੜੀ ਆ, ਇਸ ਤੋਂ ਉੱਪਰ ਕੁਛ ਹੋ ਨਹੀਂ ਸਕਦਾ। ਜਦੋਂ ਕਿਸੇ ਦਾ ਜਵਾਨ ਧੀ ਪੁੱਤ ਘਰ ਦੇ ਵਿੱਚੋਂ ਇੱਦਾਂ ਚਲੇ ਜਾਂਦਾ ਤਾਂ ਬਹੁਤ ਹੀ ਮੁਸ਼ਕਲ ਹੈ। ਵੇਖੋ, ਦੋ ਬੱਚੇ ਆ, ਇੱਕ ਗੁੜੀਆ, ਇੱਕ ਲੜਕਾ। ਅੱਜ ਤੋਂ ਉਹਨਾਂ ਨੂੰ ਪਹਿਲਾਂ ਉਹ ਕੈਨੇਡਾ ਸੀ, ਉਸ ਤੋਂ ਬਾਅਦ America, ਅਤੇ ਕਿੰਨਾ ਸਮਾਂ ਹੋ ਗਿਆ ਉਹਨਾਂ ਨੇ ਆਪਣੇ ਪਿਓ ਦਾ ਮੂੰਹ ਨਹੀਂ ਦੇਖਿਆ। ਪਰ ਅੱਜ ਜਦੋਂ ਇਹ ਸਮਾਂ ਵੇਖੋ ਕਿੱਡਾ ਮਾੜਾ ਆ ਗਿਆ ਵੀ ਜੇ ਦੇਖਣਾ ਵੀ ਪੈਂਦਾ ਹੈ ਤੇ ਕਿਸ ਤਰੀਕੇ ਨਾਲ ਮੂੰਹ ਵੇਖਣ ਦੀ ਜ਼ਰੂਰਤ ਜਿਹੜੀ ਅੱਜ ਉਹਨਾਂ ਨੂੰ ਪੈ ਰਹੀ ਆ। ਸੋ ਮੈਂ ਤੇ ਇਹੀ ਕਹਿਣਾ ਚਾਹੁੰਦਾ ਵਾਂ ਵੀ ਆਪਣੀ ਸਰਕਾਰ ਅੱਗੇ ਜਾਂ ਐਮ ਪੀ ਸਾਹਿਬ ਅੱਗੇ ਵੀ ਸਾਡਾ ਵੱਧ ਤੋਂ ਵੱਧ ਸਾਥ ਦਿਓ ਕਿ ਜਿਹੜੀ ਲਾਸ਼ ਅਸੀਂ ਉੱਧਰੋਂ ਲੈ ਕੇ ਆਈਏ। ਜਿਹੜੇ ਸਰਦਾਰ ਪੂਰਨ ਸਿੰਘ ਅਰਸ਼ੀ ਢਾਡੀ ਜਥਾ 'ਚ ਕੰਮ ਕਰਦੇ ਨੇ, ਇਹ ਸਾਰਾ ਪਰਿਵਾਰ ਗੁਰੂ ਨਾਲ ਜੁੜਿਆ ਹੋਇਆ ਪਰਿਵਾਰ ਆ। ਸੋ ਇਹ ਸ਼ੁਰੂ ਤੋਂ ਹੀ ਗੁਰੂ ਦੇ ਨਾਲ ਜੁੜੇ ਹੋਏ, ਅੰਮ੍ਰਿਤ ਛਕੇ ਹੋਏ ਨੇ, ਸਾਰਾ ਗੁਰਸਿੱਖ ਪਰਿਵਾਰ ਸੀ। ਸੋ ਗੱਲ ਆਪਾਂ ਮਨ ਸਿੰਘ ਦੀ ਬਹੁਤ ਵਧੀਆ ਮੁੰਡਾ, ਇਹਨਾਂ ਨੇ ਕਾਫੀ ਇੱਥੇ ਖੇਡਾਂ ਵਾਲੇ ਪਾਸੇ ਬੜਾ ਸੀ ਵੀ ਆਪਾਂ ਜਿਹੜੇ ਆ ਖੇਡਾਂ ਮਤਲਬ ਵਾਲੇ ਪਾਸੇ ਨੂੰ ਲੈ ਕੇ ਆਈਏ, ਇਨਵੈਸਟ ਆਪਾਂ ਥੋੜ੍ਹੀ ਚਿਰ ਚਲੋ, ਪਰ ਅੱਜ ਮੈਂ ਪੈਸੇ ਤੇ ਸ਼ੋ ਅੱਜ ਬੰਦਾ ਵੀ ਸਕੂਲ ਨਹੀਂ। ਸਰਕਾਰ ਜਿਹੜਾ ਉਸ ਇਸ ਦੇ ਵਿੱਚ ਮਦਦ ਕਰੇ ਵੀ ਕੰਮ ਲਾਸ਼ ਤੇ ਸੁਲਾ ਜਾਵੇ। ਜੇਕਰ ਉਹਨਾਂ ਦੇ ਫਾਦਰ ਉੱਥੇ ਗਏ ਤੱਕ ਮਿਲਣ ਨਹੀਂ ਦਿੱਤਾ, ਆਇਡੈਂਟੀਫਾਈ ਨਹੀਂ ਹੈ, ਕਹਿੰਦੇ ਵੀ ਪਤਾ ਨਹੀਂ ਆ ਵੀ ਤੁਸੀਂ ਉਹਨਾਂ ਦੇ ਫਾਦਰ ਨਹੀਂ ਹੋ। ਸੋ ਅੱਜ ਇਹੀ ਅਪੀਲ ਆ, ਮਾਨ ਸਰਕਾਰ ਅੱਗੇ ਵੀ ਅਪੀਲ ਆ, ਐਮ ਪੀ ਸਾਹਿਬ ਵੀ ਅਪੀਲ ਆ, ਐਨ ਆਰ I ਮੰਤਰੀ ਅੱਗੇ ਵੀ ਅਪੀਲ ਹੈ ਵੀ ਵੱਧ ਤੋਂ ਵੱਡਾ ਸਾਥ, ਜੋ ਲਾਸ਼ ਆ ਉਹ ਇੱਧਰ ਆ ਸਕੇ।
ਮਨਜਿੰਦਰ ਸਿੰਘ ਦੇ ਢਾਡੀ ਸਿੰਘ ਬੇਟਾ ਸਿੰਘ ਪਿਛਲੇ ਕਾਫੀ ਲੰਮੇ ਘਰ ਦੀ ਭਾਲ ਦੇ ਦੇ ਸੀ ਅਤੇ ਉੱਥੇ ਉਹ ਕੰਮ ਕਾਰ ਕਰ ਰਿਹਾ ਸੀ, ਪਰ ਅਚਾਨਕ ਹੀ ਉਹਨਾਂ ਨਾਲ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ ਕਿ ਉਹਨਾਂ ਦੀ ਮੌਤ ਹੋ ਜਾਂਦੀ ਹੈ। ਸੋ ਉਹਨਾਂ ਦੀ ਮ੍ਰਿਤਕ ਦੇਹ ਨੂੰ ਲਿਆਉਣ ਵਾਸਤੇ ਕਾਫੀ ਮੁਸ਼ਕਲ ਆ ਰਹੀ ਸੀ। ਢਾਡੀ ਪੂਰਨ ਸਿੰਘ ਅਰਸ਼ੀ ਆਪ ਖੁਦ ਉੱਥੇ ਪਹੁੰਚੇ ਨੇ, ਪਰ ਉੱਥੋਂ ਦੇ ਜਿਹੜੇ ਕਾਨੂੰਨ ਨੇ ਉਸ ਉਸ ਹਿਸਾਬ ਦੇ ਨਾਲ ਨੇ। ਸੋ ਸਮੇਂ ਪਰ ਦੇ ਵੱਲ ਸੰਗਤ ਵੀ ਜਾ ਕੇ ਅਰਦਾਸ ਜਾਵੇ, ਜਿਹੜੀ ਮਨਜਿੰਦਰ ਸਿੰਘ ਦੀ ਮ੍ਰਿਤਕ ਦੇਹ ਉਹ ਪਰਿਵਾਰ ਨੂੰ ਸੌਂਪੀ ਜਾਵੇ ਤਾਂ ਜੋ ਅੰਤਮ ਰਸਮਾਂ ਨੇ ਉਹ ਪੂਰੀਆਂ ਕਰ ਸਕੇ। ਸੋ ਪਰਿਵਾਰ ਪੂਰਾ ਸਦਮੇ ਦੇ ਵਿੱਚ ਹੈ। ਮਨਜਿੰਦਰ ਸਿੰਘ ਦਾ ਘਾਟਾ ਤਾਂ ਪੂਰਾ ਹੋ ਨਹੀਂ ਸਕਦਾ, ਪਰ ਸੰਗਤ ਜੀ, ਤੁਹਾਡੀ ਜਿਹੜੀ ਕੋਸ਼ਿਸ਼ਾਂ ਦੇ ਨਾਲ ਇੱਕ ਪਰਿਵਾਰ ਆਪਣੀਆਂ ਜਿਹੜੇ ਕਿ ਇੱਕ ਮਨਜਿੰਦਰ ਸਿੰਘ ਦੀਆਂ ਅੰਤਿਮ ਰਸਮਾਂ ਨੇ ਉਹ ਪੂਰੀਆਂ ਕਰ ਸਕਦਾ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। Surkhab Tv ਤੋਂ ਕਿਸ ਦੀ ਰਿਪੋਰਟ।